ਪਰ ਸਾਨੂੰ ਅਸੀਂ ਉਹਨਾਂ ਨੂੰ ਬਹੁਤ ਇੱਕ ਵਧੀਆ ਇੱਕ ਸੁਜੈਸ਼ਨ ਦਿੱਤਾ ਸੀ ਭੂੰਦੜ ਸਾਹਿਬ ਨੂੰ, ਲੇਕਿਨ ਉਹਨਾਂ ਨੇ ਕੋਈ ਉਹਦਾ ਰਿਸਪੌਂਸ ਨਹੀਂ ਕੀਤਾ ਦਿੱਤਾ। ਸੋ ਇਸ ਕਰਕੇ ਭੂੰਦੜ ਸਾਹਿਬ ਵਾਲਾ ਚੈਪਟਰ ਤਾਂ ਹੁਣ ਕਲੋਜ਼ ਹੀ ਹੈ।
ਕਿ ਜਿਹੜੇ ਪੰਜ ਮੈਂਬਰ ਹਾਜ਼ਰ ਹੋਏ ਨੇ ਅੱਜ, ਇਹ ਪੰਜੇ ਹੀ Sri Akal Takht ਸਾਹਿਬ ਨੂੰ ਸਮਰਪਿਤ ਨੇ। ਜੋ ਵੀ ਅਗਲਾ ਸਾਨੂੰ ਹੁਕਮ ਮਿਲੂਗਾ ਭਰਤੀ ਸੰਬੰਧੀ, ਉਹਦੇ 'ਤੇ ਅਸੀਂ ਪਹਿਰਾ ਦੇਣ ਲਈ ਤਿਆਰ ਹਾਂ। ਠੀਕ ਆ, ਉਹਦੇ ਲਈ ਸਾਨੂੰ ਸਹਿਯੋਗ ਨਹੀਂ ਮਿਲਿਆ, ਉਹ ਪਾਰਟੀ ਨੇ ਸਹਿਯੋਗ ਦੇਣਾ ਸੀਗਾ, ਪਾਰਟੀ ਨੇ ਭਰਤੀ ਕਰਵਾਉਣੀ ਸੀਗੀ ਇਸ ਕਮੇਟੀ ਤੋਂ, ਉਹ ਨਹੀਂ ਕਰਵਾਉਣਾ ਚਾਹੁੰਦੇ। ਅਸੀਂ ਉਹ ਲਿਖ ਕੇ Sri Akal Takht ਸਾਹਿਬ ਨੂੰ ਭੇਜ ਦਿੱਤਾ। ਸੋ ਜੋ ਸਾਨੂੰ ਅਗਲਾ ਆਦੇਸ਼ ਉਹ ਦੇਣਗੇ, ਉਹਦੇ 'ਤੇ ਅਸੀਂ ਡਟ ਕੇ ਪਹਿਰਾ ਦੇਵਾਂਗੇ।
ਐਲੀ ਸਾਹਿਬ, ਵੱਡਾ ਸਵਾਲ ਹੈ ਕਿ
ਆਪਣੇ ਸਰਦਾਰ ਬਲਵਿੰਦਰ ਸਿੰਘ ਭੂੰਦੜ ਜੀ ਨੂੰ ਮਿਲ ਕੇ ਆਏ ਸੀਗੇ। ਉਹ ਵੀ ਮਸ਼ਵਰਾ ਸੀ ਆਪਣੇ ਮਾਨਯੋਗ ਜਥੇਦਾਰ ਧਾਮੀ ਸਾਹਿਬ ਦਾ ਕਿ ਆਪਾਂ ਉਹਨਾਂ ਨਾਲ ਗੱਲ ਕਰਕੇ ਤੇ ਜਿਹੜੀ ਸੱਤ ਮੈਂਬਰੀ ਕਮੇਟੀ ਦੀ ਮਾਨਤਾ ਆਪਣੇ ਅਕਾਲੀ ਦਲ ਨੂੰ ਦੇਣੀ ਚਾਹੀਦੀ ਹੈ ਤੇ ਸੱਤ ਮੈਂਬਰੀ ਕਮੇਟੀ ਆਪਣਾ ਭਰਤੀ ਦੀ ਪ੍ਰਕਿਰਿਆ ਆਰੰਭ ਕਰੇ, ਜੋ ਆਦੇਸ਼ ਅਕਾਲ ਤਖਤ ਸਾਹਿਬ ਵੱਲੋਂ ਦਿੱਤੇ ਗਏ ਸਨ। ਇਸ ਲਈ ਭੂੰਦੜ ਸਾਹਿਬ ਕੋਲ ਗਏ ਸੀ ਅਸੀਂ। ਚਲੋ ਉਹਨਾਂ ਨੂੰ ਬੇਨਤੀ ਕੀਤੀ ਸੀ ਧਾਮੀ ਸਾਹਿਬ ਨੇ, ਤੁਸੀਂ ਸੱਤ ਮੈਂਬਰੀ ਕਮੇਟੀ 'ਚ ਆ ਕੇ ਆਪਣੇ ਸ਼ਾਮਲ ਹੋ, ਆਪਦਾ ਹਾਜ਼ਰ ਹਾਜ਼ਰ ਹੋ ਤੇ ਤੁਸੀਂ ਵੀ ਆਪਣੀ ਜਿਹੜੇ ਹੈਗੀ ਆ ਇਹਦੇ ਵਿੱਚ ਆਪ ਜਿਹੜੀ ਹੈਗੀ ਵਿਚਾਰ ਸਾਨੂੰ ਦੱਸੋ ਵੀ ਤੁਸੀਂ ਸੱਤ ਮੈਂਬਰੀ ਕਮੇਟੀ ਨੂੰ ਕਿਉਂ ਨਹੀਂ ਮਾਨਤਾ ਦਿੱਤੀ ਅੱਗੇ ਪਹਿਲਾਂ ਤਾਂ, ਹੁਣ ਗਾਂਹ ਤੋਂ ਮਾਨਤਾ ਅਗਰ ਤੁਸੀਂ ਦਿੰਦੇ ਤਾਂ ਅਸੀਂ ਆਪਣਾ ਜਿਹੜਾ ਭਰਤੀ ਦੀ ਪ੍ਰਕਿਰਿਆ ਆਰੰਭ ਕਰ ਸਕਾਂਗੇ। ਪਰ ਸਾਨੂੰ ਅਸੀਂ ਉਹਨਾਂ ਨੂੰ ਬਹੁਤ ਇੱਕ ਵਧੀਆ ਇੱਕ ਸੁਜੈਸ਼ਨ ਦਿੱਤਾ ਸੀ ਭੂੰਦੜ ਸਾਹਿਬ ਨੂੰ, ਲੇਕਿਨ ਉਹਨਾਂ ਨੇ ਕੋਈ ਉਹਦਾ ਰਿਸਪੌਂਸ ਨਹੀਂ ਕੀਤਾ ਦਿੱਤਾ। ਸੋ ਇਸ ਕਰਕੇ ਭੂੰਦੜ ਸਾਹਿਬ ਵਾਲਾ ਚੈਪਟਰ ਤਾਂ ਹੁਣ ਕਲੋਜ਼ ਹੀ ਆ।
ਸੰਮਤੀ ਨਾਲ ਫੈਸਲਾ ਲਿਆ, ਕਿਉਂਕਿ ਜਿਹੜੇ ਪੰਜ ਮੈਂਬਰ ਹਾਜ਼ਰ ਹੋਏ ਨੇ ਅੱਜ, ਇਹ ਪੰਜੇ ਹੀ Sri Akal Takht ਸਾਹਿਬ ਨੂੰ ਸਮਰਪਿਤ ਨੇ। ਜੋ ਵੀ ਅਗਲਾ ਸਾਨੂੰ ਹੁਕਮ ਮਿਲੂਗਾ ਭਰਤੀ ਸੰਬੰਧੀ, ਉਹਦੇ 'ਤੇ ਅਸੀਂ ਪਹਿਰਾ ਦੇਣ ਲਈ ਤਿਆਰ ਹਾਂ। ਜੋ ਪਹਿਲਾ ਹੁਕਮ ਹੋਇਆ ਸੀ, ਅਸੀਂ ਉਹ 'ਤੇ ਪਹਿਰਾ ਦੇਣ ਨੂੰ ਤਿਆਰ ਸੀਗੇ। ਠੀਕ ਆ, ਉਹਦੇ ਲਈ ਸਾਨੂੰ ਸਹਿਯੋਗ ਨਹੀਂ ਮਿਲਿਆ, ਉਹ ਪਾਰਟੀ ਨੇ ਸਹਿਯੋਗ ਦੇਣਾ ਸੀਗਾ, ਪਾਰਟੀ ਨੇ ਭਰਤੀ ਕਰਵਾਉਣੀ ਸੀਗੀ ਇਸ ਕਮੇਟੀ ਤੋਂ, ਉਹ ਨਹੀਂ ਕਰਵਾਉਣਾ ਚਾਹੁੰਦੇ। ਅਸੀਂ ਉਹ ਲਿਖ ਕੇ Sri Akal Takht ਸਾਹਿਬ ਨੂੰ ਭੇਜ ਦਿੱਤਾ। ਅੱਗੇ ਜਥੇਦਾਰ ਸਾਹਿਬਾਨ ਜੋ ਵੀ ਸਾਨੂੰ ਹੁਕਮ ਕਰਨਗੇ, ਅਤੇ ਇਹ ਕਮੇਟੀ ਹੈ ਜਿਹੜੀ, ਪੰਜ ਮੈਂਬਰ ਜਿਹੜੇ ਹਾਜ਼ਰ ਨੇ, ਉਹ ਸਮਰਪਿਤ ਨੇ Sri Akal Takht ਸਾਹਿਬ ਨੂੰ, ਕਿਉਂਕਿ ਸਾਡੇ ਲਈ ਅਕਾਲ ਤਖਤ, Sri Akal Takht ਸਾਹਿਬ ਸਰਵਉੱਚ ਆ। ਸੋ ਜੋ ਸਾਨੂੰ ਅਗਲਾ ਆਦੇਸ਼ ਉਹ ਦੇਣਗੇ, ਉਹਦੇ 'ਤੇ ਅਸੀਂ ਡਟ ਕੇ ਪਹਿਰਾ ਦੇਵਾਂਗੇ।
ਐਲੀ ਸਾਹਿਬ, ਵੱਡਾ ਸਵਾਲ ਹੈ ਕਿ ਜਿਹੜੀ ਪਹਿਲੀ ਭਰਤੀ ਹੁਣ ਤੱਕ ਹੋਈ ਹੈ, ਲੱਖਾਂ 'ਚ ਦੱਸ ਰਹੇ ਨੇ, ਦਾਅਵਾ ਕਰ ਰਹੇ ਨੇ, ਉਹਦਾ ਭਵਿੱਖ ਕੀ ਬਣਦਾ?
ਹਾਂਜੀ, ਨਹੀਂ, ਉਹ ਵੀ ਜਥੇਦਾਰ ਸਾਹਿਬ ਦੱਸਣਗੇ ਜੀ। ਅਸੀਂ ਤਾਂ ਲਿਖ ਕੇ ਭੇਜਤਾ ਵੀ ਇਹ ਸਾਡੀ ਕਮੇਟੀ ਤੋਂ ਬਿਨਾਂ ਸਿੱਧੀ ਭਰਤੀ ਕਰ ਰਹੇ ਆ, ਕੀਤੀ ਜਾ ਰਹੀ ਆ, ਅਤੇ ਉਹਦੇ ਬਾਰੇ ਵੀ ਜਥੇਦਾਰ ਸਾਹਿਬਾਨ ਦੱਸ ਦੇਣਗੇ ਸਾਨੂੰ, ਕਿਉਂਕਿ ਕਮੇਟੀ ਉਹਨਾਂ ਨੇ ਬਣਾਈ ਆ। ਅਗਲਾ ਆਦੇਸ਼ ਸਾਨੂੰ ਜਦੋਂ ਸਾਨੂੰ ਹੁਕਮ ਕਰਨਗੇ ਅਗਲਾ, ਅਸੀਂ ਉਹਦੇ 'ਤੇ ਪਹਿਰਾ ਦੇਵਾਂਗੇ।
ਤੁਸੀਂ ਉਹਨਾਂ ਕਾਰਨ ਕੀ ਸਮਝਦੇ ਹੋ ਧਾਮੀ ਸਾਹਿਬ ਦੇ ਅਸਤੀਫੇ ਦਾ ਤੇ ਬਡੂੰਗਰ ਸਾਹਿਬ ਦਾ ਜਿਹੜਾ ਇਹ ਕਹਿਣਾ ਕਿ ਮੈਨੂੰ ਵੱਖ ਕਰ ਦਿੱਤਾ ਜਾਵੇ?
ਉਹ ਤਾਂ ਹੁਣ ਉਹੀ ਦੱਸ ਕਾਰਨ ਤਾਂ ਜਿਨ੍ਹਾਂ ਨੇ ਨਹੀਂ, ਕਾਰਨ ਤਾਂ ਹੁਣ ਜਿਨ੍ਹਾਂ ਨੇ ਦਿੱਤਾ ਉਹ ਦੱਸ ਸਕਦੇ ਨੇ ਵੀ ਕਾਰਨ ਕੀ ਆ, ਉਹ ਦੱਸਣ ਕਾਰਨ। ਅਸੀਂ ਅਸੀਂ ਇਹ ਪੰਜੇ ਸਮਰਪਿਤ ਬੈਠੇ ਆ ਤੁਹਾਡੇ ਸਾਹਮਣੇ ਆ।
ਵੀ ਤੁਹਾਨੂੰ ਕੀ ਲੱਗਦਾ, ਤੁਸੀਂ ਤੁਹਾਡੇ ਨਾਲ ਮੀਟਿੰਗਾਂ ਹੁੰਦੀਆਂ ਰਹੀਆਂ, ਕੋਈ ਪ੍ਰੈਸ਼ਰ ਆ, ਕੋਈ ਕਿਸ ਤਰ੍ਹਾਂ ਦਾ?
ਅਸੀਂ ਅਸੀਂ Sri Akal Takht ਸਾਹਿਬ ਨੂੰ, ਅਸੀਂ ਸਮੁੱਚੇ ਪੰਥ ਨੂੰ, ਅਸੀਂ ਦੁਨੀਆ 'ਚ ਬੈਠੇ ਸਿੱਖਾਂ ਨੂੰ ਜਵਾਬਦੇਹ ਹਾਂ, ਅਤੇ ਅਸੀਂ ਆਪਦੀ ਇਮਾਨਦਾਰੀ ਨਾਲ ਆਪਣੀ ਡਿਊਟੀ ਨੂੰ ਨਿਭਾਉਣ ਦੀ ਕੋਸ਼ਿਸ਼ ਕੀਤੀ ਆ ਅਤੇ ਆਉਣ ਵਾਲੇ ਸਮੇਂ 'ਚ ਵੀ ਕਰਾਂਗੇ।
ਐਲੀ ਸਾਹਿਬ, ਤੁਹਾਡੇ ਤੋਂ ਨਾ ਪੰਥ ਨੂੰ, ਅਕਾਲੀ ਦਲ ਨੂੰ ਇਹ ਮੰਨਿਆ ਜਾ ਰਿਹਾ ਹੈ ਕਿ ਕਾਫੀ ਉਮੀਦਾਂ ਨੇ। ਕਿਵੇਂ ਤੁਸੀਂ ਮੰਨਦੇ ਹੋ ਅਕਾਲੀ ਦਲ ਦੀ ਸਫ਼ ਕਿਵੇਂ ਮਜ਼ਬੂਤ ਹੋ ਸਕਦੀ?
ਦੇਖੋ, ਅੱਜ ਆਉਣ
ਇਹ ਜਿਹੜੇ ਹੁਣ ਹਾਲਾਤ ਨੇ, ਇਹ ਨਹੀਂ ਲੱਗਦੇ ਕਿ ਇਹ ਕੋਈ ਮਜ਼ਬੂਤੀ ਵਾਲਾ ਰਾਹ ਬਣਿਆ ਹੋਇਆ।
ਦੇਖੋ, ਆਉਣ ਵਾਲੇ ਸਮੇਂ ਦੇ ਵਿੱਚ ਮੈਂ ਕੁਝ ਦਿਨ ਪਹਿਲਾਂ ਵੀ ਇਹ ਬੇਨਤੀ ਕੀਤੀ ਸੀਗੀ ਕਿ ਸਾਨੂੰ ਜਿਹੜੇ ਆਪਣੇ ਹਿੱਤਾਂ ਨੂੰ ਤਿਆਗ ਕੇ ਜਿਹੜੀ ਸਿੱਖ ਕੌਮ ਦੀ ਲੀਡਰਸ਼ਿਪ ਆ, ਆਉਣ ਵਾਲੇ ਸਮੇਂ ਦੇ ਵਿੱਚ ਜਿਨ੍ਹਾਂ ਨੇ ਅਗਵਾਈ ਕਰਨੀ ਆ, ਉਹ ਆਪਣੀ ਕੁਰਸੀ ਨੂੰ, ਹਿੱਤਾਂ ਨੂੰ ਤਿਆਗ ਕੇ ਜੇ ਸਮਰਪਿਤ ਭਾਵਨਾ ਨਾਲ ਪੰਜਾਬ ਅਤੇ ਕੌਮ ਦੇ ਭਲੇ ਲਈ ਕੰਮ ਕਰਨਗੇ ਤਾਂ ਹੀ।
ਤਿਆਗ ਦੀ ਤਿਆਗ ਦਿੱਤਾ, ਸਾਈਡ ਤੇ ਨੇ, ਲਾਂਭੇ ਨੇ। ਹੁਣ ਅੱਗੇ ਆਪਾਂ ਰਸਤਾ ਕਿਸ ਤਰ੍ਹਾਂ ਦਾ ਬਣ ਸਕਦਾ? ਤੁਸੀਂ ਤੁਹਾਡੀ ਉਮੀਦ ਹੈ ਕਿ ਜਥੇ,
ਬਿਲਕੁਲ ਬਿਲਕੁਲ
ਪਰੰਤੂ ਤੁਸੀਂ ਵੀ ਕੋਈ
ਨਹੀਂ, ਸਾਨੂੰ ਕਰਨਗੇ ਨੂੰ ਤਿਆਰ ਬੈਠੇ ਆ, ਲੇਕਿਨ ਉਹ ਆਦੇਸ਼ ਅਸੀਂ ਹਾਸਲ ਕਰਨਾ ਜਥੇਦਾਰ ਸਾਹਿਬ ਤੋਂ। ਜੋ ਸਾਨੂੰ ਹੁਕਮ ਕਰਨਗੇ, ਅਸੀਂ ਉੱਤੇ ਪਹਿਰਾ ਦੇਵਾਂਗੇ।
ਸੁਧਾਰ ਧਿਰ ਦੀ ਅੱਜ ਬੈਠਕ ਹੀ ਸ਼ਾਮ ਨੂੰ, ਉਹਦੇ ਸੰਬੰਧੀ ਤੁਹਾਡਾ ਕੁਝ ਕਮੈਂਟਸ?
ਨਹੀਂ, ਉਹਦੇ ਬਾਰੇ ਤਾਂ ਉਹੀ ਦੱਸਣਗੇ, ਅਸੀਂ ਕਰ ਸਕਦੇ। ਹਾਂਜੀ।